ਸਤਿ ਸ਼੍ਰੀ ਅਕਾਲ ਜੀ ਡੀਪੀਸੀ ਪੰਜਾਬੀ ਦੇ ਤੁਹਾਡੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇਪੇ ਤੂੰ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਦਈਏ ਕਿ ਸੂਬੇ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਵੀਰ ਸਿੰਘ ਅੱਜ ਬੱਬਰੀ ਹਸਪੀਟਲ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਨਸ਼ਾ ਸਡਾਉ ਕੈਂਪ ਦਾ ਜਾਇਜ਼ਾ ਲਿਆ ਤੇ ਨਿਰੀਖਣ ਕੀਤਾ ਤਸਵੀਰਾਂ ਦੇ ਦੇਪੇ ਤੂੰ ਆਪਣੀ ਸਕਰੀਨ ਦੇ ਉੱਤੇ ਆਓ ਗੱਲਬਾਤ ਕਰਦੇ ਆਂ ਡਾਕਟਰ ਸਾਹਿਬ ਦੇ ਨਾਲ ਅੱਜ ਦਾ ਜਿਹੜਾ ਵਿਜ਼ਿਟ ਹੈ ਮੇਰਾ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਜੀ ਕੱਲ ਮੈਂ ਜਲੰਧਰ ਤੋਂ ਸ਼ੁਰੂ ਕੀਤਾ ਸੀ ਪਹਿਲੇ ਜਿਹੜਾ ਸਾਡਾ ਯੋਗਾ ਡੇ ਸੀਗਾ ਉਹ ਤੇ ਚਿੱਕੀ ਚਾਰ ਲੋਕਾਂ ਨਾਲ ਯੋਗਾ ਕੀਤਾ ਉਸ ਤੋਂ ਬਾਅਦ ਮੈਂ ਹੁਸ਼ਿਆਰਪੁਰ ਗਿਆ ਜੀ ਉਸ ਅਗਲਾ ਮੇਰਾ ਸਟਾਪ ਸੀਗਾ ਪਠਾਨਕੋਟ ਹੁਣ ਨਾ ਗੁਰਦਾਸਪੁਰ ਇਸ ਤੋਂ ਬਾਅਦ ਮੈਂ ਅੰਮ੍ਰਿਤਸਰ ਫਿਰ ਕਪੂਰਥਲਾ ਜਲੰਧਰ ਲੁਧਿਆਣਾ ਇਹ ਸਾਰੇ ਜ਼ਿਲ੍ਹੇ ਕਵਰ ਕਰ ਰਿਹਾ ਇਹਦਾ ਮਕਸਦ ਇਹ ਹੈ ਜੀ ਜਿਹੜੇ ਇੱਕ ਤਾਂ ਯੁੱਧ ਨਸ਼ੀ ਵਿਰੋਧ ਚੱਲਦਾ ਪਿਆ ਕਿ ਉਹਨੂੰ ਮਰੀਜ਼ਾਂ ਨੂੰ ਮਿਲਣਾ ਹੈ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਮਿਲਣਾ ਹੈ ਔਰ ਆਪਣੇ ਜਿਹੜੇ ਅਫਸਰ ਸਹਿਬਾਨ ਹੈ چاہے ਉਹ ਮੈਡੀਕਲ ਨਾਲ ਸੰਬੰਧਤ ਹੈ ਜਿਲਾ ਪ੍ਰਸ਼ਾਸਨ ਨਾਲ ਪੁਲਿਸ ਪ੍ਰਸ਼ਾਸਨ ਨਾਲ ਉਹਨਾਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਕਿ ਇਹਨਾਂ ਨੂੰ ਆਪਾਂ ਹੋਰ ਬਿਹਤਰ ਤਿੱਕ ਨਾਲ ਕਿੱਦਾਂ ਚਲਾ ਸਕਦੇ ਆ ਤੇ ਇਹ ਪੰਜਾਬ ਨੂੰ ਜੇ ਨਸ਼ਾ ਮੁਕਤ ਕਰਨਾ ਉਹਦੇ ਵਾਸਤੇ ਮੀਡੀਆ ਤੋਂ ਵੀ ਫੀਡਬੈਕ ਲੈਣੇ ਆ ਜੀ ਪਬਲਿਕ ਤੋਂ ਵੀ ਫੀਡਬੈਕ ਲੈਣੇ ਆ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਵੇਰੇ ਮੈਂ ਅੱਜ ਜਿਹੜਾ ਹੈਗਾ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਮੈਂ ਤੁਹਾਡੇ ਜਿਹੜੇ ਬਿਲਕੁਲ ਜਿੱਥੇ ਆਪਣੇ ਗੀਤਾ ਭਵਨ ਹੈ ਉਸ ਤੋਂ ਪਹਿਲਾਂ ਜਿਹੜਾ ਇੱਕ ਹੋਰ ਮੰਦਲਾ ਸੀਗਾ ਨੰਗਲ ਨੰਗਲ ਕੋਟਲੀ ਕੋਟਲੀ ਨੰਗਲ ਕੋਟਲੀ ਉੱਥੇ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਫਰਿੱਜ ਹੈ ਉਹਨਾਂ ਦਾ ਜਿਹੜਾ ਡੇਜ਼ਰਟ ਕੂਲਰ ਹੈ ਠੰਡੀ ਹਵਾ ਵਾਲਾ ਕੂਲਰ ਹੈ ਉਹਦੇ ਵਿੱਚ ਘਰਾਂ ਦੇ ਅੰਦਰ ਬੈਡਰੂਮ ਦੇ ਵਿੱਚ ਲਾਰਵਾ ਜਾ ਕੇ ਲੱਭਿਆ ਤੇ ਉਹਨਾਂ ਨੂੰ ਡਿਸੈਚੂਏਟ ਕੀਤਾ ਉਹ ਸਾਡੀਆਂ ਆਸ਼ਾ ਵਰਕਰ ਔਰ ਨਰਸਿੰਗ ਸਟੂਡੈਂਟ ਕਰ ਕਰ ਜਾ ਕੇ ਕਰਦੇ ਆ ਤੇ ਦੂਜੀ ਐਕਟੀਵਿਟੀ ਮੇਰੀ ਹੈਗੀ ਆ ਜੀ ਜਿਹੜਾ ਤੁਹਾਡੇ ਨਸ਼ਾ ਸ਼ਡਾਊ ਕੇਂਦਰ ਔਰ ਜਿਹੜਾ ਰੀਹੈਬਿਲਿਟੇਸ਼ਨ ਸੈਂਟਰ ਹੈ ਉਹਨਾਂ ਦਾ ਸਾਰਾ ਵਿਜ਼ਿਟ ਕਰਕੇ ਉਹਨਾਂ ਦੇ ਹਾਲਾਤ ਦੇਖਣਾ ਤੇ ਫਿਰ ਪ੍ਰਸ਼ਾਸਨ ਨਾਲ ਬੈਠ ਕੇ ਚਾਹੇ ਉਹ ਯੁੱਧ ਨਸ਼ੇ ਵਿਰੋਧਾ ਉਹਦੀ ਸਟ੍ਰੈਟਜੀ ਬਣਾਣਾ ਇਹਨੂੰ ਹੋਰ ਸਚਾਰੂ ਤੰਗ ਨਾਲ ਕਿਵੇਂ ਚਲਾਈਏ ਔਰ ਬਹੁਤ ਸਾਰੇ ਕੰਮ ਇੱਥੇ ਚੱਲ ਰਿਹਾ ਤੁਹਾਡੇ ਕ੍ਰਿਟੀਕਲ ਕੇਅਰ ਬਲੌਕ ਬਣ ਰਿਹਾ ਇੰਟੀਗਰੇਟਡ ਪਬਲਿਕ ਹੈਲਥ ਲੈਬ ਬਣ ਰਹੀ ਆ ਬਹੁਤ ਸਾਰੀਆਂ ਕੰਸਟ੍ਰਕਸ਼ਨ ਤੁਹਾਡੇ ਐਮਸੀਐਚ ਯੂਨਿਟ ਆ ਉਹ ਵੀ ਨੀਅਰਲੀ ਤਿਆਰ ਆ ਉਹਨਾਂ ਦਾ ਰਿਵਿਊ ਕਰਨਾ ਕਿ ਉਹਨਾਂ ਦਾ ਕੰਮ ਕਿੱਥੇ ਰੁਕਿਆ ਹੋਇਆ ਕੀ ਡਿਲੇ ਆ ਉਹਨੂੰ ਐਕਸਪਾਇਰ ਕਿੱਦਾਂ ਕਰਨਾ ਤੇ ਇਸ ਤੋਂ ਸਵਾਇ ਜਿਹੜਾ ਸਭ ਤੋਂ ਜ਼ਿਆਦਾ ਹੋਰ ਵੀ ਜ਼ਰੂਰੀ ਆ ਕਿ ਜਿਹੜੇ ਤੁਹਾਡੇ ਰੰਗਲਾ ਵਿਕਾਸ ਪੰਜਾਬ ਸਕੀਮ ਆ ਹਰ ਅਸੈਂ 5 ਕਰੋੜ ਰੁਪਇਆ ਲੱਗਣਾ ਤੇ ਤੁਹਾਡੇ ਸਾਤੇ ਤੇ 35 ਕਰੋੜ ਰੁਪਇਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲੱਗਣਾ ਉਹਦਾ ਰਿਵਿਊ ਕਰਨਾ ਜੀ ਉਹਦੇ ਵਾਸਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜੇ 35 ਕਰੋੜ ਰੁਪਇਆ ਗੁਰਦਾਸਪੁਰ ਚ ਲੱਗੇਗਾ ਨਰੇਗਾ ਵਰਕਰਸ ਨੂੰ ਕੰਮ ਮਿਲੇਗਾ ਜੀ ਉਹ ਪੈਸਾ ਇੱਥੇ ਖਰਚਿਆ ਜਾਏਗਾ ਕੋਈ ਕੋਈ ਸਟੀਲ ਇਟਾ ਸੀਮੈਂਟ ਜਿੰਨੇ ਵੀ ਤੁਹਾਡੇ ਕੰਸਟ੍ਰਕਸ਼ਨ ਦੇ ਵਿੱਚ ਜਾਂ ਹੋਰ ਜਿਹੜੀਆਂ ਸੜਕਾਂ ਬਣਣੀਆਂ ਉਹਦੇ ਵਿੱਚ ਲੇਬਰ ਔਰ ਜਿਹੜੇ ਇਹ ਸਾਰੇ ਸਮਾਨ ਦੇ ਵਿਕਰੇਤਾ ਹੈਗੇ ਆ ਤੇ ਉਹਦੇ ਨਾਲ ਇੱਕ ਇਕਨੋਮਿਕ ਐਕਟੀਵਿਟੀ ਵਧੇਗੀ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਜਿਹੜੇ ਨਰੇਗਾ ਵਾਲੇ ਨੂੰ 40 ਦਿਨ ਕੰਮ ਮਿਲਿਆ ਸੀ ਪਿਛਲੇ ਸਾਲ ਇਸ ਵਾਰੀ ਉਹਨੂੰ 100 ਤੋਂ ਵੱਧ ਦਿਨ ਮਿਲੇਗਾ ਗਰੀਬਾਂ ਦੇ ਘਰ ਚਾਰ ਪੈਸੇ ਜਾਣਗੇ ਕਿਸੇ ਦੁਕਾਨਦਾਰ ਤੇ ਜਾਣਗੇ ਦੁਕਾਨਦਾਰ ਅੱਗੇ ਜਾ ਕੇ ਸਮਾਨ ਖਰੀਦੇਗਾ ਕੋਈ ਕੱਪੜੇ ਖਰੀਦੇਗਾ ਕੋਈ ਮਠਾਈ ਖਰੀਦੇਗਾ ਸਾਰਾ ਜਿਹੜਾ ਤੁਹਾਡੇ ਬਾਜ਼ਾਰਾਂ ਦੇ ਵਿੱਚ ਜਿਹੜੀ ਇਕਨੋਮਿਕ ਐਕਟੀਵਿਟੀ ਵਧੇਗੀ ਇਸ ਤੋਂ ਸਵਾਏ ਜਿਹੜਾ ਹੈਗਾ ਉਹ ਰੰਗਲਾ ਵਿਕਾਸ स्कीम ਦਾ ਕੰਪਰੀহেনਸਿਵ ਰਿਵਿਊ ਜੋਧਨ ਅਸ਼ੇ ਬਰੋਦਰ ਰਿਵਿਊ ਤੇ ਜਿਹੜਾ ਆਪਣਾ ਆਨ ਗੋਇੰਗ ਕੰਸਟ੍ਰਕਸ਼ਨ ਹੈ ਉਹਦਾ ਰਿਵਿਊ ਔਰ ਜਿਹੜੇ ਵਾਟਰ ਔਰ ਜਿਹਨਾਂ ਨਾਲ ਪਾਣੀ ਨਾਲ ਔਰ ਮਛਰਾਂ ਨਾਲ ਔਰ ਗੰਦੇ ਪਾਣੀ ਨਾਲ ਔਰ ਮੱਖੀਆਂ ਮਛਰਾਂ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਉਹਦਾ ਮੇਜਰ ਰਿਵਿਊ ਕਰਕੇ ਅਸੀਂ ਪਿਛਲੀ ਵਾਰੀ ਸਾਡੇ ਡੈਂਗੀ ਦੇ ਕੇਸਸ 50% ਘਟਾਏ ਸੀ ਅੱਜ ਗੁਰਦਾਸਪੁਰ ਸਿਰਫ ਇੱਕ ਕੇਸ ਆਇਆ ਸਾਡੀ ਕੋਸ਼ਿਸ਼ ਹੈ ਕਿ ਕਿਸੇ ਬੰਦੇ ਨੂੰ ਵੀ ਡੈਂਗੀ ਨਾ ਹੋਵੇ ਸੋ ਉਹਦੇ ਵਾਸਤੇ ਅਸੀਂ ਤੁਹਾਡੇ ਆਲਰੇਡੀ ਜਿਹੜਾ ਹੈਗਾ ਉਹ 11-1200 ਜਿਹੜੀਆਂ ਤੁਹਾਡੀਆਂ ਸਟੂਡੈਂਟਸ ਆ ਔਰ ਜਿਹੜਿਆਂ ਜਿੰਨੀਆਂ ਵੀ ਸਾਡੀਆਂ ਆਸ਼ਾ ਵਰਕਰਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਦੇ ਦਿੱਤੀ ਹੁਣ ਸਕੂਲ ਖੁੱਲਣਗੇ ਸਾਰੇ ਟੀਚਰਸ ਨੂੰ ਟ੍ਰੇਨਿੰਗ ਦੇ ਦਾਂਗੇ ਸਾਰੇ ਟੀਚਰਸ ਅਗੇ ਬੱਚਿਆਂ ਨੂੰ ਟ੍ਰੇਨਿੰਗ ਦੇ ਦੇਣਗੇ ਬੱਚੇ ਪੰਜਾਬ ਚ 20 ਲੱਖ ਛੋਟੇ ਬੱਚੇ ਜੇ ਮੈਂ ਆਪਾਂ ਪ੍ਰਾਇਮਰੀ ਵਾਲੇ ਛੱਡ ਰਿਹਾ ਫਿਰ ਤਾਂ 30 ਲੱਖ ਹੈ ਉਹ ਆਪਣੇ ਆਪਣੇ ਘਰ ਚ ਜਾ ਕੇ ਦੇਖਣਗੇ ਵੀ ਉਹਨਾਂ ਨੂੰ ਜਦੋਂ ਕੋਈ ਦਿਖਾਏ ਪਤਾ ਹੋਏਗਾ ਬੱਚੇ ਨੂੰ ਆਪਣੇ ਆਪਣੇ ਘਰ ਜਾ ਕੇ ਲੱਭਣਗੇ ਤੇ ਆਪਾਂ ਇਹਦੇ ਤੇ ਬਿਮਾਰੀ ਤੇ ਜਿਹੜੀ ਇੱਕ ਮਾਰੂ ਬਿਮਾਰੀ ਉਹਦੇ ਤੇ ਰੋਕਥਾਮ ਕਰਾਂਗੇ ਸੋ ਇਹ ਇਸ ਤਰ੍ਹਾਂ ਦਾ ਜਿਹੜਾ ਸਾਰਾ ਮੇਰਾ ਟੂਰ ਹੈ ਜੀ ਕਿਤਾਬ ਕੱਲ ਲੁਧਿਆਣਾ ਚ ਕੀ ਰਿ ਇਹੋ ਜਿਹੇ ਦਾਣੇ ਦਾ ਸਾਨੂੰ ਆਪਣੇ ਕੰਮ ਤੇ ਵਿਸ਼ਵਾਸ ਹੈ ਜੀ ਵਿਰੋਧੀਆਂ लवली ਜਾਨ ਅਸੀਂ ਦੇਖੋ ਵਿਰੋਧੀਆਂ ਦਾ ਆਪਣਾ ਵਿਰੋਧੀਆਂ ਨੇ ਆਪਣਾ ਵਿਰੋਧ ਕਰਨਾ ਉਹ ਸਿਰ ਵਿਰੋਧ ਕਰਦੇ ਆ ਔਰ ਕਈ ਵਾਰੀ ਘਟਿਆ ਰਾਜਨੀਤੀ ਵੀ ਕਰਦੇ ਆ ਅਸੀਂ ਆਪਣਾ ਕੰਮ ਕੀਤਾ ਸਾਡਾ ਕੈਂਡੀਡੇਟ ਬਹੁਤ ਵਧੀਆ ਹੈ ਪਾਰਟੀ ਦੀ ਸੋਚ ਸਾਡੇ ਅਰਵਿੰਦ ਕੇਜਰੀਵਾਲ ਜੀ ਦੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਮਾਨ ਸਾਹਿਬ ਦੀ ਜਿਹੜਾ ਹੈਗਾ ਡਾਇਨਾਮਿਜ਼ਮ ਉਹਨਾਂ ਦੀ ਜਿਹੜੀ ਨੱਠ ਪੱਜ ਕਰਦੇ ਆ ਪੰਜਾਬੀਆਂ ਵਾਸਤੇ ਉਹ ਆ ਜਿਹੜੇ ਤੁਹਾਨੂੰ ਮੈਂ ਸਾਰੀਆਂ ਸਕੀਮਾਂ ਕਰੀਆਂ ਚਾਹੇ ਮੁੱਲਾਕ ਲੈਣੇ ਕਰਾਣੇ ਆ ਯੋਗਾ ਕਰਾਣਾ ਸਸਤਰਾਂ ਸਾਰੀਆਂ ਦਵਾਈਆਂ ਦੀ ਅਵੇਲੇਬਿਲਿਟੀ ਹੋਣਾ ਕੱਲੇ-ਕੱਲੇ ਖ ਔਰ ਨਿਰਮਿਕਨ ਦੇਣਾ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਦਿਨ ਵੇਲੇ ਬਿਜਲੀ ਦੇਣਾ ਸੋ ਬਹੁਤ ਸਾਰੇ ਅਸੀਂ ਕੰਮ ਕੀਤੇ ਆ ਅਜੇ ਮੋਰ ਬਹੁਤ ਕੁਝ ਕਰਨਾ ਹਸਪਤਾਲਾਂ ਦੇ ਵਿੱਚ ਬੜੀਆਂ ਇੰਪਰੂਵਮੈਂਟਸ ਕੀਤੀਆਂ ਸਕੂਲਾਂ 'ਚ ਬਹੁਤ ਇੰਪਰੂਵਮੈਂਟਸ ਕੀਤੀਆਂ ਸਾਨੂੰ ਆਪਣੇ ਕੰਮ ਦੇ ਉੱਤੇ ਔਰ ਜਿਹੜੇ ਹੈਗੇ ਆ ਲੋਕਾਂ ਨੂੰ ਵੀ ਇਹਦੇ ਤੇ ਵਿਸ਼ਵਾਸ ਹੈ ਔਰ ਜਿਹੜਾ ਸਾਡਾ ਕੈਂਡੀਡੇਟ ਆ ਬਹੁਤ ਵਧੀਆ ਉਹਨੇ ਹਦਾਣੇ ਦਾ ਹਸਪਤਾਲ ਠੀਕ ਕੀਤਾ 12-14 ਫੱਟ ਰੁਪਏ ਖਰਚ ਕਰਕੇ ਬਿਲਕੁਲ ਪ੍ਰਾਈਵੇਟ ਵਰਗਾ ਬਣਾਇਆ ਉਹਨੇ ਤੇ ਬਾਕੀ ਸਾਰੇ ਹਸਪਤਾਲ ਦੇ ਸਰਵੇ ਕਰ ਰਿਹਾ ਟੈਕਨੀਕਲ ਬੰਦਾ ਹੈਗਾ 에ਅਰਪੋਰਟ ਉੱਥੇ ਉਹਦੇ ਵਿੱਚ ਉਹਦਾ ਬੜਾ ਯੋਗਦਾਨ ਹੈ ਉਹਦਾ ਉੱਥੇ ਮੈਡੀਕਲ ਕਾਲਜ ਬਣ ਰਿਹਾ ਹੈ ਐਸਐਸਏ ਦਾ ਉਹਦੇ ਚ ਬੜਾ ਵੱਡਾ ਯੋਗਦਾਨ ਹੈ ਉਹਦਾ ਉਹਨੇ ਫਲਾਈ ਹੋਅਰਸ ਬਣਾਏ ਉਹਦੇ ਚ ਬੰਦੇ ਚ ਵਿਜ਼ਨ ਹੈ ਇੰਟਰਸਟ ਲਿਸਟ ਹੈ ਤੇ ਇਹੋ ਜੇ ਬੰਦਾ ਜਿਹੜਾ ਕੈਂਡੀਡੇਟ ਬਹੁਤ ਵਧੀਆ ਪਾਰਟੀ ਬਹੁਤ ਵਧੀਆ ਬਾਕੀ ਫੈਸਲਾ ਲੋਕਾਂ ਦਾ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਬਹੁਤ ਵੱਡੀ ਜਿੱਤ ਹੋਏਗੀ ਇਲੈਕਸ਼ਨ ਦੇ ਦੌਰਾਨ ਨਹੀਂ ਦਵਜੋਤ ਜੀ ਜਿਹੜੇ ਤਸਵੀਰਾਂ ਵਾਇਰਲ ਹੋਈਆਂ ਕਿ ਨਾ ਦੇਖੋ ਗੱਲ ਇਹ ਹੈ ਵੀ ਇਹ ਤੁਸੀਂ ਦੇਖੋ ਵੀ ਇਹਨਾਂ ਕੋਲੇ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ ਜੀ ਮਤਲਬ ਮਿਠਿਆ ਸਾਹਿਬ ਨੂੰ ਸ਼ਰਮਾਣੀ ਚਾਹੀਦੀ ਹੈ ਜੀ ਤੁਸੀਂ ਮੰਤਰੀ ਰਹੇ ਹੋ ਤੁਸੀਂ ਵੱਲੋ ਖੁਦ ਮੰਤਰੀ ਰਹੇ ਹੋ ਉਹਦੀ ਵਾਈਫ ਸੀ ਉਹ ਉਹਨਾਂ ਨੇ ਵਾਈਫ ਨਾਲ ਜਿਹੜਾ ਹੈਗਾ ਜਿਹੜੀ ਰੀਕ੍ਰिएशन ਤੇ ਪ੍ਰੋਕ੍ਰिएशन ਹੈ ਇਕੱਠੀਆਂ ਚੱਲਦੀਆਂ ਹੈਗੀਆਂ ਉਹਨਾਂ ਉਹਨਾਂ ਦੀ ਵੀ ਸ਼ਾਦੀ ਹੋਈ ਹੈ ਉਹਨਾਂ ਦਾ ਵੀ ਬੱਚਾ ਜੰਮਿਆ ਆਈ ਐਮ ਸ਼ੋਰ ਕਿ ਜੋਰ ਨਵਜੋਤ ਕਰ ਰਿਹਾ ਆਪਣੀ ਵਾਈਫ ਨਾਲ ਉਹਨਾਂ ਨੇ ਵੀ ਆਪਣੀ ਵਾਈਫ ਨਾਲ ਕੀਤਾ ਹੋਵੇਗਾ ਇਹ ਇਨਸਾਨੀਅਤ ਤੋਂ ਗਿਰੀ ਹੋਈ ਉਹਨਾਂ ਨੇ ਜਿਹੜੀ ਹਰਕਤ ਕੀਤੀ ਹੈ ਉਹਨਾਂ ਦੇ ਵੱਲੋਂ ਕਿਸੇ ਦੀ ਵੀ ਜਿਹੜੀ ਨਿੱਜੀ ਇਹ ਮਤਲਬ ਇਹ ਜਿਹੜਾ ਬਲੋ ਦਾ ਬਲੱਟ ਵੱਡੀ ਗੱਲ ਹੈ ਮੀਠੇ ਸਾਹਿਬ ਬਾਰ-ਬਾਰ ਕਰਦੇ ਆ ਨਹੀਂ ਕਰਨੀ ਚਾਹੀਦੀ ਉਹਨਾਂ ਨੂੰ ਇੱਕ ਗੁਰੂ ਸੇ ਕਹਿੰਦੇ ਆਪਣੇ ਆਪ ਨੂੰ ਕਹਿੰਦੇ ਮੈਂ ਪਾਠ ਕਰਦਾ ਪੰਜਾਬ ਬਾਣੀਆਂ ਦਾ ਤੇ ਉਸ ਬੰਦੇ ਨੂੰ ਤਾਂ ਬਿਲਕੁਲ ਨਹੀਂ ਕਰਨੀ ਚਾਹੀਦੀ ਇਹਨਾਂ ਨੇ ਜਿਹੜੇ ਇਹ ਸਾਰੇ ਬੰਦੇ ਹੈਗੇ ਆ ਇਹ ਨਹੀਂ ਕਰਨਾ ਚਾਹੀਦਾ ਮਾੜੀ ਗੱਲ ਹੈ ਦੇਖੋ ਉਹਦਾ ਰਿਫਾਰਮਿਸਟ ਕਿ ਅਸੀਂ ਮੈਂ ਵੀ ਹੁਣ ਵੀ ਉਹਨਾਂ ਨੂੰ ਦੱਸ ਕੇ ਆਇਆ ਕਾਉਂਸਲਰ ਇਹਨਾਂ ਨੂੰ ਸਾਡੇ ਡਾਕਟਰਸ ਐਸੋਲੇ 28 ਜਿਹੜੇ ਸਾਡੇ ਮੇਰੇ ਖਿਆਲ 28 ਜਿਹੜੇ ਸਾਡੇ ਸਕੱਟਰਿਸਟ ਹੈ ਉਹ ਏਮਜ਼ ਵਿੱਚ ਮੈਂ ਟ੍ਰੇਨਿੰਗ ਕਰਨ ਭੇਜਿਆ ਕਿ ਲੇਟੈਸਟ ਚੱਕਿਆ ਆਓ ਤੁਸੀਂ ਡਿਕੋਡ ਮੈਥਡ ਨਾਲ ਦੀ ਥੈਰੇਪੀ ਸ਼ੁਰੂ ਕਰਨੀ ਆ ਅਸੀਂ ਤਾਂ ਜਿਹੜੇ ਚਿੱਟੇ ਵਾਲੇ ਉਹਨਾਂ ਨੂੰ ਲਿਕੁਇਡ ਮੈਥਡ ਨਾਲ ਤੇ ਲੈ ਕੇ ਆਵਾਂਗੇ ਚਿੱਟਾ ਬਹੁਤ ਹੈ ਤੁਹਾਡੇ ਬਾਰਡਰ ਚ ਬਹੁਤ ਹੈ ਤੁਹਾਡੇ ਚਿੱਟਾ ਵਾਲੋ ਤੇ ਉਹਨਾਂ ਨੂੰ ਲੈ ਕੇ ਆਵਾਂਗੇ ਉਹਦੇ ਤੇ ਟਿਕ ਜਾਣਗੇ ਫਿਰ ਹੌਲੀ-ਹੌਲੀ ਗੋਲੀਆਂ ਫਿਰ ਉਹਨਾਂ ਨੂੰ ਛਡਾਵਾਂਗੇ ਮੈਂ ਤਾਂ ਸਾਰਿਆਂ ਨੂੰ ਇੱਕੋ ਬੇਨਤੀ ਕਰੂੰਗਾ ਚਾਹੇ ਤੁਹਾਡੇ ਚਰਸ ਗਾਂਜਾ ਵੀ ਹੈਗਾ શરીਰੇ ਦੇ ਵਿੱਚ ਚਾਹੇ ਚਰਸ ਹੈ ਗਾਂਜਾ ਇਹਨਾਂ ਜਿਹੜਾ ਸ਼ਰਾਬ ਰੋਜ਼ ਪਿੰਦਾ ਜਿਹੜਾ ਉਹਨੂੰ ਵੀ ਐਡਿਕਟਡ ਹੈ ਕੋਈ ਵੀ ਐਡਿਕਸ਼ਨ ਹੈ ਨਾਰਕੋਟਿਕਸ ਦੀ ਤਾਂ ਹੈ ਹੀ ਆ ਜਿਹੜੀ ਚਿੱਟੇ ਵਾਲੀ ਤਾਂ ਸਭ ਤੋਂ ਮਾੜੀ ਹੈ ਇਹਦੇ ਨਾਲ ਕਾਲਾ ਪੀੜਿਆ ਵੀ ਹੁੰ ਖੜੇ ਹੋ ਜਾ ਤੁਸੀਂ ਨਸ਼ੇ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਉਮਰ ਕੈਦ ਕੀਤੀ ਹੋਈ ਆ ਜੇ ਤੁਸੀਂ ਚਿੱਟੇ ਦੇ ਟਿੱਕੇ ਲਾਓਗੇ ਤੁਹਾਨੂੰ ਜਿਹੜਾ ਹੈਗਾ ਉਹ ਕਾਲਾ ਪੀਲਾ ਹੋ ਗਿਆ ਤੁਹਾਨੂੰ ਐਸ ਦੀ ਬਿਮਾਰੀ ਹੋ ਗਈ ਜਿਹੜੀ ਉਮਰ ਕੈਦ ਆ ਸਜਾਏ ਮੌਚ ਕਨਵਰਟ ਹੋ ਗਈ ਉਹ ਜਾਂ ਤੁਸੀਂ ਜਿਹੜੇ ਨਸ਼ਾ ਕਰੋਗੇ ਜਿਹੜੇ ਖਾਸ ਕਰਕੇ ਪੈਡਲਰ ਹੈਗੇ ਆ ਜਿਹੜੇ ਮੱਲਿਆਂ ਦੇ ਵਿੱਚ ਵੰਡਦੇ ਆ ਜਾਂ ਉਹ ਉਹਨਾਂ ਦੇ ਉਹਨਾਂ ਦੇ ਪੁਲਿਸ ਪਿੱਛੇ ਹੋਏਗੀ ਜਾਦਾ ਸੜਕਾਂ 'ਚ ਪਿੰਡਾਂ 'ਚ ਕੁੱਟ ਖਾਰੇ ਹੋਣਗੇ ਜੀ ਉਹਨਾਂ ਦੇ ਘਰਟ ਆਏ ਜਾ ਰਹੇ ਹੋਣਗੇ ਜਾਂ ਕਿਤੇ ਥਾਣੇ 'ਚ ਕੁੱਟ ਖਾਰੇ ਹੋਣਗੇ ਜਾਂ ਕਿਤੇ ਜ਼ਖਮੀ ਹੋ ਕੇ ਹਸਪਤਾਲ 'ਚ ਪਏ ਹੋਣਗੇ ਜਾਂ ਪੰਜਾਬ ਨੂੰ ਛੱਡ ਕੇ ਭੱਜ ਜਾਣਗੇ ਰੱਬ ਨਾ ਕਰੇ ਹੋ ਸਕਦਾ ਕੋਈ ਸੇਵਾ 'ਚ ਪਹੁੰਚ ਜਾਣ ਤੇ ਦੂਜੇ ਪਾਸੇ ਅਸੀਂ ਕਹਿੰਦੇ ਆ ਵੀ ਨਸ਼ਾ ਛੱਡੋ ਸਾਡੇ ਕੋਲ ਆਓ 에ਅਰ ਕੰਡੀਸ਼ਨ ਫੈਸਿਲਿਟੀ ਦੇ ਰਹੇ ਆ ਜੀ ਨਸ਼ਾ ਛਡਾ ਰਹੇ ਆ ਕਾਉਂਸਲਿੰਗ ਕਰ ਰਹੇ ਆ ਯੋਗਾ ਕਰਾ ਰਹ ਚਾਹੇ ਕੰਪਿਊਟਰ ਸਿੱਖ ਲਓ ਜਿਹਦੇ ਚੰਮਤ ਹੈ ਜੀ ਚਾਹੇ ਇਲੈਕਟ੍ਰੀਸ਼ੀਅਨ ਬਣ ਜਾਓ ਚਾਹੇ ਤੁਸੀਂ ਕੰਪਿਊਟਰ ਆਪਰੇਟਰ ਬਣ ਜਾਓ ਇਹ ਤੁਹਾਡੀ ਆਪਣੀ ਇਮਤ ਹੈ ਕੋਈ ਕੁਕਿੰਗ ਸਿੱਖ ਲਓ ਜੋ ਮਰਜ਼ੀ ਸਿੱਖ ਲਓ ਆਪਣਾ ਢਾਬਾ ਸ਼ੁਰੂ ਕਰ ਲਓ ਆਪਣਾ ਕੰਮ ਸ਼ੁਰੂ ਕਰ ਲਓ ਇੰਡਸਟਰੀ ਵਾਸਤੇ ਜਿਹੜਾ ਹੈਗਾ ਉਹ ਤੁਸੀਂ ਵੈਲਡਰ ਬਣ ਜਾਓ ਫਿਟਰ ਬਣ ਜਾਓ ਕਿ ਇੰਡਸਟਰੀ ਚ ਜਾ ਕੇ ਨੌਕਰੀ ਕਰ ਲਓ ਇੱਕ ਰਸਤਾ ਹੋ ਆ ਜੀ ਹੁਣ ਇਹ ਚੂਜ਼ ਹਰ ਬੰਦੇ ਨੇ ਖੁਦ ਕਰਨਾ ਚਾਹੀਦਾ ਲੋ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹੜਾ ਇੱਕ ਜਿਹੜਾ ਇੱਕ ਨਸ਼ਾ ਛੱਡਣ ਦਾ ਕੰਮ ਸਿੱਖਣ ਦਾ ਕੰਮ ਕਰਨ ਦਾ ਦਸਾਂ ਨੌਂ ਦੀ ਕੰਮ ਕਰਤ ਕਰਕੇ ਆਪਣਾ ਵਧੀਆ ਜ਼ਿੰਦਗੀ ਆਪਣੇ ਪਰਿਵਾਰ ਦੀ ਪਰਿਵਾਰਕ ਜ਼ਿੰਦਗੀ ਉਹ ਵਾਲਾ ਰਸਤਾ ਚੂਜ਼ ਕਰੋ